ਔਰ ਅੱਛਾ, ਮੇਰੇ ਖਿਆਲ ਉਹਨਾਂ ਨੇ ਕੋਈ ਪੰਜਾਬੀ ਗਾਉਣ ਵਾਲਿਆਂ ਨੂੰ ਕੋਈ ਚੈਲੰਜ ਗੱਲ
ਉਦੋਂ ਪਹਿਲੀ ਵਾਰ ਮੈਂ Canada ਗਿਆ ਸੀ। ਹਾਂਜੀ, ਉਹਨਾਂ ਨੇ ਇੱਕ ਚੈਲੰਜ ਕਰਤਾ, ਵਿੱਚ ਮੈਂ ਵੀ ਬੈਠਾ ਸੀਗਾ।
ਜੀ।
ਅਸੀਂ ਤਾਂ ਪਿਆਰ ਨਾਲ ਸੁਣਨ ਗਏ ਸੀ, ਸਤਿਕਾਰ ਚ।
ਸਤਿਕਾਰ ਚ ਗਏ ਸੀ।
ਮੈਂ ਪੈਰੀਂ ਹੱਥ ਲਾ ਕੇ ਉਹਦੇ ਮੈਂ ਕੁਰਸੀਆਂ ਤੇ ਜਾ ਕੇ ਅਸੀਂ ਲੋਕਾਂ 'ਚ ਬਹਿ ਗਏ, ਪੈਰੀਂ ਹੱਥ ਲਾਇਆ ਮੈਂ ਸਰ, ਬਹੁਤ ਇੱਜ਼ਤ ਕੀਤੀ ਉਹਦੀ, ਬਹੁਤ ਜ਼ਿਆਦਾ ਇੱਜ਼ਤ ਕੀਤੀ, ਜਾਣੀ ਬਜ਼ੁਰਗ ਸੀ, ਮੇਰੇ ਤੋਂ ਵੱਡੇ ਸੀ।
ਹਾਂਜੀ, ਸਹੀ ਗੱਲ। ਹਾਂਜੀ, ਬਹੁਤ ਵੱਡੇ।
ਹਾਂ, ਤੇ ਉਹਨਾਂ ਨੇ ਨਾ ਇੱਕ ਗੱਲ ਕਹੀ, ਕਹਿੰਦੇ ਪੰਜਾਬ ਦੇ ਜਿਹੜੇ ਜਿਹੜੇ ਹਿੰਦੁਸਤਾਨੀ ਪੰਜਾਬੀ ਹੈ ਨਾ, ਉਹ ਕਹਿੰਦਾ ਊਠ ਘੋੜਿਆਂ ਤੋਂ, ਟਰੱਕਾਂ ਵਾਲਿਆਂ ਤੋਂ ਜਾਂ ਕੁਛ ਇਹੋ ਜਿਹੇ ਗਾਣਿਆਂ ਤੋਂ ਬਿਨਾਂ ਹੋਰ ਇਹਨੂੰ ਆਉਂਦਾ ਹੀ ਕੱਖ ਨਹੀਂ।
ਅੱਛਾ
ਉੱਥੇ ਸੀ ਇੱਕ ਗੁਰਦੇਵ ਸਿੰਘ ਮਸਤਾਨਾ,
ਜੀ, ਆਪਣੇ ਪਬਲਿਕ ਰਿਲੇਸ਼ਨ ਚ ਕੰਮ ਕਰਦੇ ਮਾਨ ਸਾਹਿਬ ਦੇ ਨਾਲ,
ਪਬਲਿਕ ਰਿਲੇਸ਼ਨ ਕੰਮ ਕਰਦੇ, ਹਾਂ। ਤੇ ਇੱਕ ਸੀ ਕਰਮਜੀਤ, ਉਹ ਆਪਣੇ ਗਰੇਵਾਲ ਦਾ ਭਾਈ।
ਆਪਣੇ ਗਰੇਵਾਲ ਦਾ ਭਾਈ ਸਾਹਿਬ
ਉਹ ਦੋਨੇ ਖੜੇ ਹੋ ਗਏ, ਕਹਿੰਦੇ ਤੂੰ ਐਂ ਕਰ ਵੀ ਸਾਡੇ ਮੁੰਡੇ ਨਾਲ ਗੱਲ ਕਰ ਹੈਂ।
ਜੀ।
ਤੇ ਮੈਨੂੰ ਚੜਾਤਾ ਜੀ ਸਟੇਜ ਤੇ ਚੱਕ ਕੇ ਚੜਾਤਾ।
ਜੀ
ਉਹਨੇ ਮਿਰਜ਼ਾ ਰੱਖ ਲਿਆ,
ਹਾਂ
ਉਹਨੇ ਜਿਹੜੀ ਮਿਰਜ਼ੇ ਦੀ ਸੁਰ ਰੱਖੀ ਤੇ ਮੈਂ ਉਹ ਤੋਂ ਦੋ ਸੁਰਾਂ ਤਹਾਂ ਚੱਕ ਕੇ ਲਾ ਮਾਰਤਾ।
ਹੂੰ ਅੱਛਾ,
ਮੈਂ ਕਿਹਾ ਆ ਇੱਥੇ ਆ, ਤੈਨੂੰ ਪੰਜਾਬ ਦੇ ਕਲਾਕਾਰ ਦਿਖਾਈਏ।
ਬੜੀ ਪਿੱਚ ਸੋ ਪਿੱਚ ਚ ਗਾਉਂਦੇ ਹੁੰਦੇ ਸੀ ਮਾਨ ਸਾਹਿਬ।
ਹਾਂਜੀ ਹਾਂਜੀ।
ਹਾਂਜੀ, ਅੱਛਾ
ਉਹ ਮੈਂ ਕਿਹਾ ਇੱਥੇ ਆ। ਤੇ ਉਦੋਂ ਮੇਰੇ ਕੇਸ ਕੂਸ ਸੀ, ਪੱਗ ਪੁੱਗ ਬੰਨ੍ਹਦਾ ਸੀ।
ਅੱਛਾ, ਪੱਗ ਬੰਨ੍ਹਦੇ ਸੀ ਉਦੋਂ?
ਹਾਂਜੀ ਹਾਂਜੀ ਹਾਂਜੀ, ਪੱਗ ਬੰਨ੍ਹਦਾ ਹੁੰਦਾ ਸੀ, ਕੇਸ ਹੁੰਦੇ ਸੀ ਮੇਰੇ ਐਡੇ ਐਡੇ ਕੇਸ ਸੀ।
ਅੱਛਾ, ਮੈਨੂੰ ਨਹੀਂ ਇਸ ਦਾ ਪਤਾ। ਹਾਂ, ਅੱਛਾ, ਦਾ ਦਾੜੀ ਸਿਰਫ ਛੋਟੀ ਸੀ।
ਤੇ ਮੈਂ ਕਿਹਾ ਇੱਧਰ ਆ। ਹਾਂ, ਦਾੜ੍ਹੀ ਛੋਟੀ ਸੀ। ਹਾਂ। ਤੇ ਫਿਰ ਮੈਂ ਉਹਨਾਂ ਨੇ ਗੁਰਦੇਵ ਮਸਤਾਨੇ ਬਾਜਾ ਵਜਾਇਆ ਤੇ ਤਬਲੇ ਵਾਲਾ ਸੀਗਾ ਪਾਕਿਸਤਾਨੀ ਕੋਈ, ਮੈਨੂੰ ਯਾਦ ਨਹੀਂ, ਉਹ ਜਿਹੜਾ ਬੜਾ ਮਸ਼ਹੂਰ ਸੀਗਾ, ਕੀ ਉਹਦਾ ਨਾਮ, ਬਹੁਤ ਮਸ਼ਹੂਰ ਸੀ ਤਬਲੇ ਵਾਲਾ, ਗੁਲਾਮ ਅਲੀ ਸਾਹਿਬ ਨਾਲ ਵਜਾਉਂਦਾ ਰਿਹਾ, ਤਾਰੀ ਤਾਰੀ ਉਹ ਵਜਾਇਆ ਸੀ।
ਹਾਂਜੀ, ਹਾਂ, ਮੈਂ ਉਹਦੇ ਨਾਲ ਹੀ। ਹਾਂਜੀ ਜੀ, ਤਾਰੀ ਜੀ, ਤਾਰੀ।
ਉਹ ਜਦੋਂ ਮੈਂ ਉਹਨੇ ਤਾਂ ਗਾਇਆ ਨਾ ਉਹ ਮਿਰਜ਼ਾ, ਤੇ ਮੈਂ ਢਾਈਏ ਚ ਗਾਇਆ ਮਿਰਜ਼ਾ।
ਹਾਂ, ਅੱਛਾ, ਕਿਵੇਂ ਗਾਣਾ ਦੱਸਦਾ?
ਉਹ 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 ਰੰਗ ਹੈਗਾ ਨਿੱਤਾ ਗਾਵਾਂ ਕਰਦੀ ਖੈਰ ਤੇ ਐਵੇਂ ਚੜਿਆ ਕਾਠੀ ਪਾ, ਇਹਦੇ ਤੁਰਦੀ ਦੇ ਗੋਡੇ ਫੜ ਰਹੇ, ਇਹਦੇ ਢਿੱਡ ਵਿੱਚ ਹੈ ਨਹੀਂ।
ਹਾਂ ਹਾਂ ਹਾਂ,
ਇਹ ਮੈਂ ਇਹ ਇਹ ਮੈਂ ਸ਼ੁਰੂ ਕਰਤਾ ਤਾਰੀ ਨੂੰ ਦੱਸ ਕੇ ਸੁਰ।
ਅੱਛਾ, ਉਹੀ ਉਹੀ ਠੇਕਾ ਦੇ।
ਤਾਰੀ ਨੇ ਉਹੀ ਉਹ ਚੱਕ ਲਿਆ, ਨਹੀਂ ਉਹ ਛੋਟਾ ਤਬਲਾ ਚੱਕ ਲਿਆ ਵੀ ਜਿਹੜਾ ਉੱਤੇ ਲੱਗਦਾ ਸੀ।
ਹਾਂ, ਅੱਛਾ ਅੱਛਾ, ਪੁੜੀ ਉੱਤੇ।
ਹਾਂਜੀ, ਉਹ ਪੁੜੀ ਮੈਂ।